ਕੁੜੇ, ਮੇਰੀ ਰੋਟੀ ਨਹੀਂ ਬਣਾਈ?
ਰੋਟੀ? ਕਿਹੜੀ ਰੋਟੀ? ਮਹੀਨਾ ਪੂਰਾ ਹੋ ਗਿਆ ਮਾਤਾ, ਤੇਰੀ ਵਾਰੀ ਖਤਮ। ਹੁਣ ਛੋਟੀ ਨੂੰ ਕਹੋ।
ਉਹਨੂੰ? ਉਹ ਤਾਂ ਆਪਣੇ ਪੇਕੇ ਚਲੀ ਗਈ।
ਨਾ ਇਹ ਵਧੀਆ, ਆਪ ਦੀ ਵਾਰੀ ਆਈ ਤਾਂ ਤੁਰ ਪੋ।
ਬਖਸ਼ੋ।
ਜਦ ਗੱਲ ਹੋ ਹੀ ਗਈ ਸੀ ਕਿ ਮਹੀਨਾ ਮੈਂ ਰੋਟੀ ਦਊਂਗੀ, ਮਹੀਨਾ ਤੋਂ ਉਹ ਦਊਗੀ, ਇਹ ਕੀ ਮਤਲਬ ਹੋਇਆ? ਇੱਕੋ ਨਹੀਂ ਬਣਦੀਆਂ, ਮੈਂ ਠੇਕਾ ਨਹੀਂ ਲਿਆ। ਆਪ ਤਾਂ ਚਲੇ ਗਈ, ਮੇਰੀ ਜਾਨ ਨੂੰ ਪਾਤਾ ਸਿਆਪਾ।
ਚੱਲ ਕੋਈ ਨਾ ਧੀਏ, ਹੁਣ ਤਾਂ ਮੇਰੀ ਸ਼ੂਗਰ ਘਟੀ ਹੈ, ਪਤਾ ਨਹੀਂ ਤਾਂ ਮੈਨੂੰ ਖੋਹ ਪਈ ਜਾਂਦੀ ਆ। ਹੁਣ ਤਾਂ ਮੈਨੂੰ ਦੋ ਰੋਟੀਆਂ ਦੇ।
ਤੁਹਾਡਾ ਤਾਂ ਕੁਛ ਨਾ ਕੁਛ ਹੋਇਆ ਹੀ ਰਹਿਣਾ, ਮੈਨੂੰ ਨਹੀਂ ਪਤਾ, ਮੇਰੇ ਕੋ ਨਹੀਂ ਹੁੰਦਾ, ਮੇਰੀ ਵਾਰੀ ਖਤਮ। ਆ ਜੋੜੇ ਹੱਥ, ਮੇਤੋਂ ਨਹੀਂ ਬਣਦੀਆਂ ਦੋ ਰੋਟੀਆਂ।
ਬਖਸ਼ੋ।
ਹਾਂ ਹਾਂ ਅਸੀਸ ਕੌਰ, ਆ ਜਾ।
ਚੱਲ ਆ ਬਖਸ਼ੋ, ਅੱਜ ਮੇਰੇ ਨਾਲ ਰੋਟੀ ਖਾਣੀ ਆ ਤੂੰ। ਅੱਜ ਅਸੀਂ ਭਾਈ ਜੀ ਨੂੰ ਰੋਟੀ ਕੀਤੀ ਸੀ, ਉਹ ਤਾਂ ਖਾ ਕੇ ਚਲੇ ਗਏ। ਮੁੜ ਕੇ ਮੇਰੀ ਨੂੰਹ ਕਹਿੰਦੀ, ਬੀਬੀ ਰੋਟੀ ਖਾ ਲੈ। ਮੈਂ ਕਿਹਾ, ਮੈਂ ਤਾਂ ਅੱਜ ਆਪਣੀ ਸਹੇਲੀ ਨਾਲ ਹੀ ਖਾਊਂਗੀ। ਚੱਲ ਤੁਰ ਚਲੀਏ।
ਨਹੀਂ ਨਹੀਂ ਅਸੀਸ ਕੌਰ, ਮੈਂ ਤਾਂ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਕੇ ਹੀ ਹਟੀ ਹਾਂ ਅੱਜ।
ਰਹਿਣ ਦੇ ਬਖਸ਼ੋ, ਮੈਂ ਸੁਣ ਲਿਆ ਸਾਰਾ ਕੁਛ, ਦੇਖ ਲਿਆ ਤੂੰ ਕੀ ਖਾ ਕੇ ਹਟੀ ਆਂ। ਤੈਨੂੰ ਇੰਨੀ ਵਾਰੀ ਕਿਹਾ, ਜੇ ਤੇਰੇ ਨੂੰਹ ਪੁੱਤ ਤੈਨੂੰ ਨਹੀਂ ਰੋਟੀ ਦਿੰਦੇ, ਮੇਰੇ ਘਰ ਆ ਜਾਇਆ ਕਰ, ਤੇਰੀਆਂ ਦੋ ਰੋਟੀਆਂ ਦਾ ਸਾਨੂੰ ਕੋਈ ਭਾਰ ਲੱਗਣਾ?
ਨਹੀਂ ਨਹੀਂ ਅਸੀਸ ਕੌਰ, ਮੈਂ ਤੇਰੇ ਘਰ ਰੋਟੀ ਖਾਂਦੀ ਚੰਗੀ ਨਹੀਂ ਲੱਗਦੀ। ਲੋਕ ਕੀ ਕਹੂਗੇ? ਇਹਨਾਂ ਨੂੰ ਕੋਈ ਮਾੜਾ ਚੰਗਾ ਕਹੂਗਾ, ਫਿਰ ਮੇਰੇ ਤੋਂ ਨਹੀਂ ਝੱਲ ਹੋਣਾ। ਪੁੱਤ ਤਾਂ ਕਪੁੱਤ ਹੋ ਜਾਂਦੇ ਆ ਅਸੀਸ ਕੌਰੇ, ਪਰ ਮਾਪੇ ਕਮਾਪੇ ਨਹੀਂ ਬਣਦੇ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ।
ਪੁੱਤ, ਵਹੁਟੀ ਤੇਰੀ ਪੇਕੇ ਚਲੇ ਗਈ, ਮੈਨੂੰ ਕੁਛ ਪੁੱਛਿਆ ਦੱਸਿਆ ਹੀ ਨਹੀਂ।
ਇਹ 'ਚ ਕੀ ਪੁੱਛਣਾ ਦੱਸਣਾ ਮਾਤਾ, ਅਗਲੀ ਨੂੰ ਕੰਮ ਸੀ, ਉਹ ਚਲੇ ਗਈ। ਹੁਣ ਹਰੇਕ ਕੰਮ ਤੁਹਾਤੋਂ ਪੁੱਛ ਕੇ ਥੋੜ੍ਹਾ ਨਾ ਕਰਨਾ। ਨਿਆਣਿਆਂ ਨੂੰ ਵੀ ਛੁੱਟੀਆਂ ਹੋ ਜਾਣੀਆਂ, ਸ਼ਾਮ ਨੂੰ ਇਹਨਾਂ ਨੂੰ ਵੀ ਛੱਡਣ ਜਾਣਾ ਮੈਂ। ਕੀ ਪਤਾ ਮੈਂ ਵੀ ਦੋ ਚਾਰ ਦਿਨ ਉੱਥੇ ਹੀ ਰਵਾਂ। ਆਹ ਲਓ, ਇਹ ਵੀ ਦੱਸਤਾ ਤੁਹਾਨੂੰ, ਫੇਰ ਨਾ ਕਿਹੋ ਦੱਸਿਆ ਨਹੀਂ।
ਆਹ ਕੀ ਤਰੀਕਾ ਪੁੱਤ, ਆਪਣੀ ਮਾਂ ਨਾਲ ਗੱਲ ਕਰਨ ਦਾ?
ਰਹਿਣ ਦੇ ਬੀਬੀ, ਇਹਦਾ ਤਾਂ ਦਿਮਾਗ ਖਰਾਬ ਆ। ਤੂੰ ਦੱਸ, ਕਿੱਦਾਂ ਆਣੇ ਹੋਏ?
ਤੁਸੀਂ ਲੰਗਰ ਵਾਸਤੇ ਪਰਸੋਂ ਉਗਰਾਹੀ ਇਕੱਠੀ ਕਰਦੇ ਸੀ ਨਾ, ਅਸੀਂ ਘਰੇ ਨਹੀਂ ਸੀ। ਆਹ ਲੈ ਪੁੱਤ ਸਾਡਾ ਹਿੱਸਾ।
50 ਰੁਪਏ ਬਸ? ਉਹ ਬੀਬੀ, ਮਾੜੀ ਮੋਟੀ ਸ਼ਰਮ ਕਰਿਆ ਕਰੋ। ਉਹ ਲੰਗਰ ਦੇ ਨਾਮ ਤੇ ਤਾਂ ਪੈਸੇ ਕੱਢ ਲਓ, ਕਿਸੇ ਗਰੀਬ ਦੇ ਮੂੰਹ 'ਚ ਜਾਣਾ ਇਹ। ਆਪਣੇ ਮੁੰਡਿਆਂ ਨੂੰ ਕਹਿ ਬੀਬੀ, ਕਦੇ ਤਾਂ ਪੈਸੇ ਕੱਢ ਲਓ। ਇੰਨਾ ਸੋਮਪੁਣਾ, ਮਾੜਾ ਮੋਟਾ ਦਾਨ ਪੁੰਨ ਵੀ ਕਰ ਲਓ। ਪਤਾ ਨਹੀਂ ਕਿਹੜੇ ਵੇਲੇ ਦਾ ਪੁੰਨ ਕੀਤਾ ਕੰਮ ਆ ਜਾਣਾ, ਕਰਮਾਂ ਦਾ ਫਲ ਮਿਲ ਜਾਣਾ। ਉਹ ਤੁਸੀਂ ਤਾਂ ਰੱਬ ਦੇ ਨਾਂ ਤੇ ਦੇਣ ਤੋਂ ਵੀ ਹੱਥ ਘੁੱਟਦੇ ਆ। ਮੈਂ ਕਦੀ 2000 ਤੋਂ ਘੱਟ ਨਹੀਂ ਦਿੱਤੇ। ਤੇ ਦੇਖ ਲਾ ਫਿਰ, ਰੱਬ ਨੇ ਵੀ ਕੋਈ ਘਾਟ ਨਹੀਂ ਰੱਖੀ। ਕੀ ਨਹੀਂ ਦਿੱਤਾ ਸਾਨੂੰ? ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ, ਪੱਕੀ ਸਰਕਾਰੀ ਨੌਕਰੀ, ਸਮਾਜ 'ਚ ਰੁਤਬਾ। ਕਰਮਾਂ ਦੇ ਫਲ ਆ ਬੀਬੀ, ਮਿਲਦੇ ਜ਼ਰੂਰ ਆ। ਜਗਰਾਜ ਪੁੱਤ, ਮੈਨੂੰ ਵੀ ਪਾਣੀ ਦੇਈਂ। ਜਗਰਾਜ ਪੁੱਤ, ਮੈਂ ਤੇਰੇ ਤੋਂ ਪਾਣੀ ਮੰਗਿਆ ਸੀ।
ਮੈਨੂੰ ਨਹੀਂ ਪਤਾ ਪਾਪਾ, ਵੀਰੇ ਨੂੰ ਕਹੋ, ਕੱਲ੍ਹ ਮੈਂ ਦਿੱਤਾ ਸੀ ਨਾ, ਅੱਜ ਉਹਦੀ ਵਾਰੀ ਆ।
ਵਾਰੀ? ਨਹੀਂ, ਇਹ ਕਿਹੜੀ ਵਾਰੀ? ਨਹੀਂ, ਤੁਸੀਂ ਸਾਨੂੰ ਪਾਣੀ ਪਿਲਾਉਣ ਦੀ ਵੀ ਵਾਰੀ ਬੰਨ੍ਹ ਲਈ?
ਹਾਂਜੀ ਪਾਪਾ, ਤੁਸੀਂ ਵੀ ਤਾਂ ਦਾਦੀ ਨੂੰ ਰੋਟੀ ਖਿਲਾਉਣ ਲਈ ਵਾਰੀ ਬੰਨ੍ਹੀ ਹੋਈ ਆ।
ਪੁੱਤ, ਉਹ ਤਾਂ ਬਾਹਰ ਖੇਡਣ ਗਿਆ ਆ, ਜਦ ਤੱਕ ਉਹ ਨਾ ਆਊ, ਮੈਂ ਪਾਣੀ ਨਹੀਂ ਪੀਊਂ? ਏਦਾਂ ਤਾਂ ਮੈਂ ਪਿਆਸਾ ਰਹਿ ਜਾਊਂ।
ਇਹ ਨਹੀਂ ਪਤਾ ਮੈਨੂੰ ਪਾਪਾ, ਬਸ ਮੇਰੀ ਵਾਰੀ ਨਹੀਂ ਆ, ਮੈਂ ਚੱਲਿਆ ਖੇਡਣ। ਜੇ ਚੰਗੇ ਕਰਮਾਂ ਦਾ ਫਲ ਮਿਲਦਾ ਨਾ ਪੁੱਤ, ਤਾਂ ਮਾੜੇ ਕਰਮਾਂ ਦਾ ਥੱਪੜ ਵੀ ਜ਼ਰੂਰ ਵੱਜਦਾ। ਆਹ ਦੇਖ, ਵੱਜਿਆ ਨਾ। ਬਾਹਰ ਤੁਸੀਂ ਲੰਗਰ ਲਾਉਂਦੇ ਫਿਰਦੇ ਆ ਤੇ ਘਰ ਤੁਹਾਡੀ ਮਾਂ ਦੋ ਰੋਟੀਆਂ ਨੂੰ ਤਰਸਦੀ ਆ। ਲੱਖ ਲਾਹਨਤ ਤੁਹਾਡੇ ਤੇ। ਮੇਰੇ ਮੁੰਡਿਆਂ ਨੇ ਲੰਗਰ ਲਈ ਬੇਸ਼ੱਕ ਥੋੜ੍ਹੇ ਪੈਸੇ ਦਿੱਤੇ ਆ, ਪਰ ਉਹਨਾਂ ਨੇ ਆਪਣੀ ਮਾਂ ਨੂੰ ਰੋਟੀ ਦੇਣ ਲਈ ਕਦੀ ਵਾਰੀ ਨਹੀਂ ਬੰਨ੍ਹੀ। ਕੀ ਫਾਇਦਾ ਪੁੱਤਰਾ ਤੇਰੀਆਂ ਕੋਠੀਆਂ, ਕਾਰਾਂ, ਜ਼ਮੀਨਾਂ ਦਾ, ਜੇ ਤੂੰ ਆਪਣੀ ਮਾਂ ਨੂੰ ਦੋ ਰੋਟੀਆਂ ਨਹੀਂ ਦੇ ਸਕਿਆ। ਤੁਹਾਨੂੰ ਕੀ ਲੱਗਦਾ ਪੁੱਤ, ਗੁਰਦੁਆਰੇ ਮੰਦਰ ਜਾ ਕੇ ਲੰਗਰ ਲਾ ਕੇ ਤੁਸੀਂ ਰੱਬ ਨੂੰ ਖੁਸ਼ ਕਰ ਲਓਗੇ? ਨਹੀਂ, ਇਹ ਤੁਹਾਡਾ ਵਹਿਮ ਹੈ। ਜਿਹੜਾ ਆਪਣੇ ਮਾਂ ਪਿਓ ਦੀ ਅੱਖਾਂ 'ਚ ਹੰਝੂਆਂ ਦਾ ਕਾਰਨ ਬਣਦਾ ਨਾ, ਰੱਬ ਉਹਦੇ ਤੋਂ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਇੱਕ ਮਾਂ ਆਪਣੇ ਚਾਰ ਚਾਰ ਪੁੱਤਾਂ ਨੂੰ ਪਾਲ ਲੈਂਦੀ ਆ, ਪਰ ਉਹਨਾਂ ਚਾਰਾਂ ਪੁੱਤਾਂ ਤੋਂ ਮਿਲ ਕੇ ਵੀ ਆਪਣੀ ਇੱਕ ਬੁੱਢੀ ਮਾਂ ਨਹੀਂ ਪਾਲ ਹੁੰਦੀ। ਪੁੱਤ, ਇੱਕ ਗੱਲ ਯਾਦ ਰੱਖੀਂ, ਸਮੇਂ ਦੀਆਂ ਕਿਆਰੀਆਂ 'ਚ ਤੂੰ ਜਿਹੜੇ ਕਰਮਾਂ ਰੂਪੀ ਬੀ ਬੀਜ ਰਿਹਾ ਨਾ, ਕੋਸ਼ਿਸ਼ ਕਰੀਂ ਪੁੱਤਰਾ, ਇਹੋ ਜਿਹਾ ਬੀਜ ਬੀਜੀਂ ਜਿਹੜਾ ਅੱਗੇ ਜਾ ਕੇ ਬੁਢਾਪਾ ਰੂਪੀ ਤਪਦੀਆਂ ਦੁਪਹਿਰਾਂ 'ਚ ਤੈਨੂੰ ਛਾਂ ਤੇ ਫਲ ਦੇਵੇ। ਨਹੀਂ ਤਾਂ ਆਪਣੇ ਜੋਗੀ ਰੋਟੀ ਦਾ ਇੰਤਜ਼ਾਮ ਰੱਖੀਂ, ਕਿਉਂਕਿ ਬੁਢਾਪਾ ਤੁਹਾਡੇ ਤੇ ਵੀ ਆਣਾ ਪੁੱਤਰਾ। ਤੇ ਕੀ ਪਤਾ ਉਦੋਂ ਤੱਕ ਵਾਰੀਆਂ ਦਾ ਵੀ ਰਿਵਾਜ ਰਹੇ ਨਾ ਰਹੇ।